ਮਸ਼ਹੂਰ ਅਦਾਕਾਰ, ਭੋਜਪੁਰੀ ਫਿਲਮ ਸਟਾਰ ਖੇਸਰੀ ਲਾਲ ਯਾਦਵ ਇੰਡਸਟਰੀ ਦੇ ਇੱਕ ਅਜਿਹੇ ਸਟਾਰ ਨੇ, ਜਿਨ੍ਹਾਂ ਨੇ ਆਪਣੀ ਮਿਹਨਤ ਨਾਲ ਫੈਨਸ ਦੇ ਦਿਲਾਂ ਵਿੱਚ ਵੱਖਰੀ ਹੀ ਜਗ੍ਹਾ ਬਣਾਈ ਹੈ। ਅੱਜ ਉਹ ਜਿਸ ਵੀ ਮੁਕਾਮ 'ਤੇ ਹੈ, ਉਹ ਆਪਣੀ ਮਿਹਨਤ ਦੇ ਬਦੌਲਤ ਹੈ। ਪਰ ਕੁਝ ਸਾਲਾਂ ਵਿੱਚ ਤੇ ਕੁਝ ਸਾਲ ਪਹਿਲਾਂ ਉਹ ਇੰਨਾ ਪਰੇਸ਼ਾਨ ਹੋ ਗਏ ਕਿ ਉਹਨਾਂ ਨੇ ਆਪਣੀ ਤੁਲਨਾ ਸੁਸ਼ਾਂਤ ਸਿੰਘ ਰਾਜਪੂਤ ਨਾਲ ਕਰ ਦਿੱਤੀ। ਜੀ ਹਾਂ, ਦਰਅਸਲ ਉਹਨਾਂ ਨੇ ਕਿਹਾ ਸੀ ਕਿ ਮੈਨੂੰ ਬਿਹਾਰ ਦਾ ਸੁਸ਼ਾਂਤ ਸਿੰਘ ਬਣਾਇਆ ਜਾ ਰਿਹਾ ਹੈ। ਹੁਣ ਉਹ ਆਪਣੀ ਇੱਕ ਇੰਟਰਵਿਊ ਦੌਰਾਨ ਖੇਸਰੀ ਨੇ ਇਸ ਬਾਰੇ ਗੱਲ ਕਰਦਿਆਂ ਦੱਸਿਆ ਕਿ ਉਹਨਾਂ ਨੇ ਅਜਿਹਾ ਕਿਉਂ ਕਿਹਾ। ਦੱਸ ਦਈਏ, ਇੰਟਰਵਿਊ ਦੌਰਾਨ ਖੇਸਰੀ ਤੋਂ ਪੁੱਛਿਆ ਗਿਆ ਕਿ ਤੁਸੀਂ ਕਿਹਾ ਸੀ ਕਿ ਮੈਨੂੰ ਬਿਹਾਰ ਦਾ ਸੁਸ਼ਾਂਤ ਬਣਾਇਆ ਜਾ ਰਿਹਾ ਹੈ, ਕੀ ਹੋਇਆ ਸੀ, ਤੁਸੀਂ ਅਜਿਹਾ ਕਿਉਂ ਕਿਹਾ? ਤੇ ਦੱਸ ਦਈਏ, ਇਸ 'ਤੇ ਉਹਨਾਂ ਨੇ ਕਿਹਾ, ਉਹ ਬਚਪਨਾ ਸੀ ਮੇਰਾ, ਮੈਂ ਪਰਿਪੱਕ ਨਹੀਂ ਸੀ, ਮੇਰੇ ਨਾਲ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸੀ ਉਹ ਚੱਲ ਰਹੀਆਂ ਸੀ, ਮੈਨੂੰ ਇਸ ਕਿਸੇ ਤੋਂ ਵੀ ਕੋਈ ਸਹਿਯੋਗ ਜਿਹੜਾ ਹੈ ਨਹੀਂ ਮਿਲ ਰਿਹਾ ਸੀ ਤੇ ਨਾਲ ਹੀ ਇਸ ਦੌਰਾਨ ਮੇਰੇ 'ਤੇ ਪੱਥਰਬਾਜ਼ੀ ਕੀਤੀ ਗਈ। ਹਾਜ਼ੀਪੁਰ ਤੋਂ ਥੋੜ੍ਹਾ ਅੱਗੇ ਇੱਕ ਥਾਂ ਸੀ, ਉੱਥੇ ਹੀ ਮੇਰਾ ਸ਼ੋਅ ਸੀ। ਕੁਝ ਸਿਆਸੀ ਚੀਜ਼ਾਂ ਸਨ ਜਿਨ੍ਹਾਂ ਨੇ ਮੈਨੂੰ ਪੂਰੀ ਤਰ੍ਹਾਂ ਮਾਰ ਦਿੱਤਾ। ਜਿਸ ਕਾਰ ਮੈਂ ਬੈਠਾ ਸੀ ਉਸ ਦਾ ਇੱਕ ਵੀ ਸ਼ੀਸ਼ਾ ਜਾਂ ਗੇਟ ਅਸਥਿਰ ਨਹੀਂ ਸੀ। ਉਸ ਦੌਰਾਨ ਮੈਂ ਆਪਣੀ ਕਮੀਜ਼ ਪਾੜ ਦਿੱਤੀ ਅਤੇ ਭੀੜ ਦਾ ਹਿੱਸਾ ਬਣ ਕੇ ਭੱਜ ਗਿਆ। ਖੇਸਰੀ ਨੇ ਕਿਹਾ, ਇਹ ਹਮਲਾ ਕਿਸ ਨੇ ਕਰਵਾਇਆ ਸੀ ਮੈਨੂੰ ਨਹੀਂ ਪਤਾ, ਕਿਉਂਕਿ ਮੇਰੇ ਕੋਲ ਕੋਈ ਸਬੂਤ ਨਹੀਂ ਸੀ। ਜਦੋਂ ਖੇਸਰੀ ਲਾਲ ਨੂੰ ਪੁੱਛਿਆ ਗਿਆ ਕਿ ਉਹਨਾਂ ਨੇ ਇੰਡਸਟਰੀ ਦੇ ਕਿਸ ਸਟਾਰ ਨੇ ਹਮਲਾ ਕਰਵਾਇਆ, ਜਵਾਬ ਵਿੱਚ ਉਹਨਾਂ ਨੇ ਕਿਹਾ ਕਿ ਇੱਕ ਕਲਾਕਾਰ ਦੂਜੇ ਕਲਾਕਾਰ 'ਤੇ ਹਮਲਾ ਨਹੀਂ ਕਰ ਸਕਦਾ ਅਤੇ ਲੋਕ ਹੋਣਗੇ ਜਿਨ੍ਹਾਂ 'ਤੇ ਇਹ ਕਰਵਾਇਆ। ਪਰ ਹਮਲੇ ਤੋਂ ਬਾਅਦ ਲਿੱਟੀ ਚੋਖਾ ਵੇਚਣ ਵਾਲੇ ਲੋਕਾਂ ਲਈ ਪੂਰਾ ਬਿਹਾਰ ਇੱਕ ਦਿਨ ਲਈ ਬੰਦ ਰਿਹਾ। ਇਸ ਦਿਨ ਮੈਨੂੰ ਸਮਝ ਆਇਆ ਕਿ ਮੈਂ ਬਿਹਾਰ ਦੇ ਲੋਕਾਂ ਲਈ ਕੀ ਹਾਂ। ਖੇਸਰੀ ਤੋਂ ਪੁੱਛਿਆ ਵੀ ਗਿਆ ਕਿ ਭੋਜਪੁਰੀ ਫਿਲਮਾਂ ਦਾ ਨੰਬਰ 1 ਸਟਾਰ ਕੌਣ ਹੈ, ਤੁਸੀਂ ਜਾਂ ਪਵਨ ਸਿੰਘ? ਇਸ ਤੋਂ ਉਹਨਾਂ ਨੇ ਕਿਹਾ, ਮੈਂ ਆਪਣੀ ਤਾਰੀਫ ਕਿਵੇਂ ਕਰਾਂ, ਤੁਸੀਂ ਜਨਤਾ ਨੂੰ ਇਹ ਪੁੱਛੋ।